ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 25-26 ਸਤੰਬਰ ਪੰਜਾਬ ਦੇ ਮੌਸਮ ਦੀ ਕਿ ਵੀਰੋ ਆਉਣ ਵਾਲੇ ਇਹ ਜੋ 2 ਦਿਨ ਹੋਣਗੇ, 25 ਤੇ 26 ਸਤੰਬਰ ਵੀਰੋ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਵੀਰੋ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਦੇ ਹਾਂ। ਵੀਰੋ, ਇੱਕ ਸਿਸਟਮ ਹੈ ਜੋ ਕਿ ਚੱਕਰਵਾਤੀ ਤੂਫਾਨ ਵੀਰੋ ਬੰਗਾਲ ਦੀ ਖਾੜੀ ਤੋਂ ਉੱਠਿਆ ਸੀ, ਉਹ ਹੌਲੀ ਹੌਲੀ ਅੱਗੇ ਅੱਗੇ ਪ੍ਰਭਾਵਿਤ ਕਰਦਾ ਹੋਇਆ, ਜਿਹਦਾ ਛੋਟਾ ਮੋਟਾ ਪ੍ਰਭਾਵ ਆਪਾਂ ਨੂੰ ਆਉਂਦੇ ਦਿਨਾਂ ਦੇ ਵਿੱਚ ਵੀਰੋ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਹਦੇ ਕਾਰਨ ਵੀਰੋ ਇੱਕ ਸਿਸਟਮ ਆਵੇਗਾ ਜੋ ਪੰਜਾਬ ਦੇ ਮੌਸਮ ਨੂੰ ਲਗਾਤਾਰ 26, 27, 28 ਵੀਰੋ ਆਉਣ ਵਾਲੇ 2-3 ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਮੌਸਮ ਨੂੰ ਪ੍ਰਭਾਵਿਤ ਕਰੇਗਾ। ਸਿਸਟਮ ਦਾ ਵੀਰੋ ਛੋਟਾ ਮੋਟਾ ਅਸਰ ਆਪਾਂ ਨੂੰ ਅੱਜ ਤੋਂ ਹੀ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਜ਼ਿਆਦਾਤਰ ਵੀਰੋ ਪ੍ਰਭਾਵ ਇਸ ਦਾ ਹਵਾਵਾਂ ਦੇ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗਾ। ਹਵਾਵਾਂ ਵੀਰੋ ਅੱਜ ਦਿਸ਼ਾ ਬਦਲ ਕੇ ਵੀਰੋ, ਜੋ ਕਿ ਪੱਛਮ ਦੱਖਣ ਦਿਸ਼ਾ ਤੋਂ ਹਵਾਵਾਂ ਚੱਲਦੀਆਂ ਸੀ ਪਿਛਲੇ ਦਿਨਾਂ ਦੇ ਵਿੱਚ, ਉਹ ਹਵਾਵਾਂ ਵੀਰੋ ਅੱਜ ਬਦਲ ਕੇ ਪੂਰਬ ਦੱਖਣ ਦਿਸ਼ਾ ਤੋਂ ਹੋ ਜਾਣਗੀਆਂ, ਕਿਉਂਕਿ ਵੀਰੋ ਉਸ ਦੇ ਕਾਰਨ ਪੰਜਾਬ ਦੇ ਵਿੱਚ ਨਮੀ ਵਧੇਗੀ। ਨਮੀ ਦੇ ਵਧਣ ਦੇ ਕਾਰਨ ਵੀਰੋ ਫਿਰ ਬਰਸਾਤ ਦੇ ਆਸਾਰ ਬਣਨਗੇ ਆਉਂਦੇ ਦਿਨਾਂ ਦੇ ਵਿੱਚ। ਸਿਸਟਮ ਦਾ ਵੀਰੋ ਜ਼ਿਆਦਾਤਰ ਪ੍ਰਭਾਵ ਆਪਾਂ ਨੂੰ ਪੰਜਾਬ ਦੇ ਪਹਾੜੀ ਸਰਹੱਦੀ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਵੀਰੋ ਆਪਾਂ ਨੂੰ ਜ਼ਿਆਦਾਤਰ ਅਸਰ ਦੇਖਣ ਨੂੰ ਵੱਧ ਮਿਲੂਗਾ। ਅੰਮ੍ਰਿਤਸਰ ਸਾਹਿਬ, ਤਰਨਤਾਰਨ, ਪਠਾਨਕੋਟ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ ਵਗੈਰਾ ਵੀਰੋ, ਰੂਪਨਗਰ, ਇਹਨਾਂ ਖੇਤਰਾਂ ਦੇ ਵਿੱਚ ਤੇ ਵੀਰੋ ਇਸ ਦੇ ਵਿੱਚ ਫਿਰੋਜ਼ਪੁਰ, ਫਰੀਦਕੋਟ ਜੋ ਪੱਛਮੀ ਸਰਹੱਦੀ ਖੇਤਰ ਨੇ, ਉਹ ਵੀ ਥੋੜ੍ਹਾ ਜਿਹਾ ਸਿਸਟਮ ਦੇ ਵਿੱਚ ਵੀਰੋ ਅੰਡਰ ਕਵਰ ਹੋਣਗੇ। ਬਾਕੀ ਵੀਰੋ ਪੰਜਾਬ ਦੇ ਜੋ ਦੱਖਣੀ ਭਾਗ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਉਹਨਾਂ ਖੇਤਰਾਂ ਦੇ ਮੁਕਾਬਲੇ ਵੀਰੋ ਬਰਸਾਤ ਦੀ ਉਮੀਦ ਘੱਟ ਰਹੇਗੀ। ਪਰ ਓਵਰਆਲ ਵੀਰੋ ਸਾਰੇ ਹੀ ਪੰਜਾਬ ਦੇ ਵਿੱਚ ਇੱਕ ਵਾਰੀ ਮੌਸਮ ਪ੍ਰਭਾਵਿਤ ਹੋਵੇਗਾ। ਬਸ ਅੱਜ ਵੀਰੋ ਹਵਾਵਾਂ ਦੇ ਵਿੱਚ ਬਦਲ ਦੇਖਣ ਨੂੰ ਮਿਲੂਗਾ, ਰਾਤ ਨੂੰ ਹੋਰ ਪ੍ਰਭਾਵ ਵੀਰੋ, ਕੱਲ੍ਹ ਦਿਨ ਦੇ ਸਮੇਂ ਹੋਰ ਪ੍ਰਭਾਵ। ਇਸ ਤੋਂ ਬਾਅਦ 2-3 ਦਿਨ ਆਉਂਦੇ ਦਿਨ ਲਗਾਤਾਰ ਵੀਰੋ ਪੰਜਾਬ ਦਾ ਮੌਸਮ ਸਾਫ਼ ਨਹੀਂ ਹੋਵੇਗਾ, ਬੱਦਲਵਾਈ ਆਵਾਜਾਈ ਕਰੇਗੀ ਸਾਰੇ ਹੀ ਪੰਜਾਬ ਦੇ ਉੱਪਰ ਦੀ ਵੀਰੋ। ਆਉਂਦੇ ਜਾਂਦੇ ਬੱਦਲ, ਕਿਸੇ ਵੀ ਖੇਤਰਾਂ ਦੇ ਵਿੱਚ ਮੀਂਹ, ਬਰਸਾਤੀ ਗਤੀਵਿਧੀਆਂ, ਦਰਮਿਆਨੇ ਤੋਂ ਹਲਕੇ ਛਰਾਟੇ ਵੀਰੋ ਕਿਸੇ ਖੇਤਰਾਂ ਦੇ ਵਿੱਚ ਕਿਣਮਣ ਦਾ ਮਾਹੌਲ ਇੱਦਾਂ ਦਾ ਆਪਾਂ ਨੂੰ ਦੇਖਣ ਨੂੰ 2-3 ਦਿਨ ਵੀਰੋ ਮੌਸਮ ਮਿਲੇਗਾ। ਵੀਰੋ ਟੈਂਪਰੇਚਰ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ 2 ਤੋਂ 3 ਡਿਗਰੀ ਦੀ ਗਿਰਾਵਟ ਆਵੇਗੀ, ਜੋ ਕਿ ਅੱਜ ਵੀਰੋ ਟੈਂਪਰੇਚਰ 36-37 ਡਿਗਰੀ ਹੋਣਗੇ, ਕੱਲ੍ਹ ਨੂੰ ਤਕਰੀਬਨ 33-34 ਡਿਗਰੀ ਦੇ ਵਿੱਚ ਰਹਿ ਜਾਣਗੇ ਵੀਰੋ। ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਗਰਮੀ 2-3 ਦਿਨ ਟੈਂਪਰੇਚਰ 2-3 ਡਿਗਰੀ ਅੱਜ ਦੇ ਮੁਕਾਬਲੇ ਘੱਟ ਦੇਖਣ ਨੂੰ ਮਿਲਣਗੇ। ਬਾਕੀ ਵੀਰੋ ਰਾਤ ਦੇ ਟੈਂਪਰੇਚਰ ਤਕਰੀਬਨ ਉੱਥੇ 22-23 ਡਿਗਰੀ 'ਤੇ ਟਿਕੇ ਰਹਿਣਗੇ। ਤੇ ਵੀਰੋ ਜੇਕਰ ਮੌਸਮ ਦੇ ਵਿੱਚ ਕੋਈ ਹੋਰ ਅਚਾਨਕ ਵੱਡੀ ਤਬਦੀਲੀ ਆਉਂਦੀ ਤਾਂ ਆਪਾਂ ਸਮੇਂ ਤੋਂ ਪਹਿਲਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਫਿਰ ਤੋਂ ਸਾਂਝੀ ਕਰਾਂਗੇ। ਇੱਕ ਵਾਰੀ ਵੀਰੋ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਜੋ 3 ਦਿਨ ਹੋਣਗੇ ਵੀਰ, ਅੱਜ 25, 26, 27, 28, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਖਰਾਬ ਹੋਵੇਗਾ। ਇੱਕ ਵਾਰੀ ਵੀਰੋ ਝੜ ਦਾ ਮਾਹੌਲ ਬਣੇਗਾ ਪੰਜਾਬ ਦੇ ਵਿੱਚ, ਮੌਸਮ ਸਾਫ਼ ਨਹੀਂ ਹੋਵੇਗਾ, ਧੁੱਪ ਦੇ ਚਾਂਸ ਘੱਟ ਰਹਿਣਗੇ, ਬੱਦਲਵਾਈ ਤੇ ਵੀਰੋ ਤੇਜ਼ ਹਵਾਵਾਂ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਅੱਜ ਵੀ ਵੀਰੋ ਪੂਰਬੀ ਹਵਾਵਾਂ ਚੰਗੀ ਰਫ਼ਤਾਰ 'ਤੇ ਚੱਲ ਸਕਦੀਆਂ ਨੇ। ਬਾਕੀ ਵੀਰੋ ਜਿਵੇਂ ਜਿਵੇਂ ਆਪਾਂ ਨੂੰ ਜਾਣਕਾਰੀ ਮਿਲੂਗੀ, ਸਮੇਂ ਸਮੇਂ 'ਤੇ ਸਾਰੀ ਲੈ ਕੇ ਆਪਾਂ ਹਾਜ਼ਰ ਹੁੰਦੇ ਰਹਾਂਗੇ। ਸੋ ਮੌਸਮ ਦੀ ਹਰ ਪ੍ਰਕਾਰ ਦੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।